CCTV ਕੈਮਰੇ ਦੇ ਵਿੱਚ ਕੈਦ ਇਹ ਤਸਵੀਰਾਂ Jalandhar ਦੀ ਬਸਤੀ ਬਾਵਾ ਖੇਲ ਦੇ ਵਿੱਚ ਬਣੇ ਇੱਕ jeweller shop ਦੀਆਂ ਨੇ, ਜਿੱਥੇ ਇੱਕ ਨਕਾਬਪੋਸ਼ ਨੌਜਵਾਨ ਤੇਜ਼ਧਾਰ ਹਥਿਆਰ ਦੀ ਮਦਦ ਦੇ ਨਾਲ ਦੁਕਾਨ ਦੇ ਵਿੱਚ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਤੋਂ ਪਹਿਲਾਂ ਅੱਗੇ ਵਧੀਏ, ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਪੂਰੀ ਵੀਡੀਓ। ਤਾਂ ਦੇਖੀ ਤੁਸੀਂ ਇਹ ਵੀਡੀਓ ਕਿ ਕਿਵੇਂ ਇਹ ਨੌਜਵਾਨ ਬੇਰਹਿਮੀ ਦੇ ਨਾਲ ਦੁਕਾਨ ਮਾਲਕ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਬਾਰ-ਬਾਰ ਵਾਰ ਕਰ ਰਿਹਾ ਹੈ ਅਤੇ ਦੁਕਾਨ ਦੇ ਵਿੱਚ ਪਈ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ, ਜਦਕਿ ਦੁਕਾਨਦਾਰ ਕਾਫੀ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਕਿ ਮੌਕੇ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਸਰ, ਕੀ ਨਾਮ ਆਪਣਾ?
ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਬਾਵਾ ਗਿੱਲ ਜੀ।
ਕੰਮ ਕੀ ਭਾਈ ਆਪਣਾ?
ਜੁਐਲਰੀ ਸ਼ੋਪ ਦਾ ਜੀ।
ਕੀ ਗੱਲ ਕੀ ਭਾਈ ਹੋਈ, ਦੱਸਿਓ ਪੂਰੀ ਗੱਲ।
ਮੁੰਡਾ ਬਾਹਰੋਂ ਆਇਆ, ਦਸ ਲੈ ਕੇ ਕਿਤੇ ਪੈਸੇ ਦਿਓ, ਕਿਤੇ ਪੈਸੇ ਦਿਓ, ਪੈਸੇ ਦਿਓ।
ਅੱਛਾ ਜੀ।
ਦਾਤਰ ਮਾਰਨ ਲੱਗ ਗਿਆ ਬਸ।
ਤੁਹਾਡਾ ਕਾਹਦਾ ਕੰਮ ਭਾਈ?
ਜੁਐਲਰੀ ਸ਼ੋਪ ਤਾਂ ਮੈਂ ਮਸ਼ੀਨ ਮਸ਼ੀਨ ਦਾ।
ਅੱਛਾ, ਮੁੰਡਾ ਇਕੱਲਾ ਹੀ ਆਇਆ ਸੀ?
ਇਕੱਲਾ ਸੀਗਾ।
ਕੀ ਮੂੰਹ ਤੇ ਕੱਪੜਾ ਕੁਪੜਾ ਬੰਨਿਆ ਸੀ ਉਹਨੇ?
ਰੁਮਾਲ ਨਾਲ।
ਮੁੰਡੇ ਤੈਨੂੰ ਪਹਿਚਾਣ ਆ ਗਈ ਹੈ?
ਨਹੀਂ।
ਥਾਣਾ ਕਿਹੜਾ ਪੈਂਦਾ ਭਾਜੀ?
ਬਾਵਾ ਗਿੱਲ ਜੀ।
ਇਤਲਾਹ ਕਰਤੀ ਥਾਣੇ?
ਕਰਦੇ।
ਉਧਰ ਪੁਲਿਸ ਨੇ CCTV footage ਦੇ ਆਧਾਰ ਤੇ ਮੁਲਜ਼ਮ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਇੱਥੇ ਦੁਕਾਨ ਹੈਗੀ ਹੈ ਜੀ ਏ ਬੀ ਜੂਲਰ, ਏ ਬੀ ਜੂਲਰ ਦੀ ਦੁਕਾਨ ਹੈਗੀ ਹੈ ਬਸਤੀ ਅੱਡੇ ਲਾਗੇ। ਇਹ ਆਪਣੇ ਕੋਈ ਸੱਤ ਕੁ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਉੱਥੇ ਲੁੱਟ ਹੋ ਗਈ ਆ, ਤੇ ਅਸੀਂ ਉੱਥੇ ਪਹੁੰਚੇ ਹਾਂ। ਉੱਥੇ ਮੌਕੇ 'ਤੇ ਆ ਕੇ ਦੇਖਿਆ ਤੇ ਉਹ ਦੁਕਾਨਦਾਰ ਨੂੰ ਪੁੱਛਿਆ, ਉਹਦਾ ਨਾਂ ਹੈਗਾ ਅਜੇ ਗੋਗਨਾ ਸਾਨਾ ਸਾਨਾ ਮਨੋਹਰ ਲਾਲ। ਇਹ ਰਾਜਾ ਗਾਰਡਨ ਦੇ ਰਹਿਣ ਵਾਲੇ ਹੈਗੇ ਆ, ਉੱਨੀ ਵੀਹ ਸਾਲ ਤੋਂ ਇੱਥੇ ਦੁਕਾਨ ਕਰ ਰਹੇ ਆ ਇਹ ਸੁਨਿਆਰੇ ਦੀ, ਤੇ ਨਾਲ ਮਨੀ ਟਰਾਂਸਪੋਰਟ ਦਾ ਵੀ ਕੰਮ ਕਰਦੇ ਆ ਇਹ। ਤੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਇੱਕ ਮੁੰਡਾ ਆਇਆ ਸੀ, ਮੂੰਹ ਬੰਨਿਆ ਸੀ ਉਹਨੇ ਤੇ ਦਾਤਰ ਲੈ ਕੇ ਆਇਆ ਤੇ ਮੇਰੇ ਦਾਤਰ ਮਾਰੇ ਆ ਤੇ ਮੇਰੇ ਕੋਲ ਪੈਸੇ ਲੈ ਗਏ ਵੀਹ ਹਜ਼ਾਰ ਰੁਪਈਆ ਮੇਰੇ ਗੱਲੇ 'ਚ।
ਸਰ, ਸੀਸੀਟੀਵੀ ਵਗੈਰਾ ਵੀ ਚੈੱਕ ਕੀਤੀ ਗਈ ਹੈ?
ਸੀਸੀਟੀਵੀ ਚੈੱਕ ਕੀਤੀ ਗਈ ਆ, ਉਹ ਫੋਟੋ ਆ ਗਈ ਆ ਬੰਦੇ ਦੀ, ਉਹ ਜਲਦ ਤੋਂ ਜਲਦ ਟਰੇਸ ਕੀਤਾ ਜਾਊਗਾ ਬੰਦੇ ਨੂੰ ਵੀ।
ਹਾਲਾਂਕਿ CCTV footage ਦੇ ਵਿੱਚ ਇਸ ਨੌਜਵਾਨ ਦੀ ਸ਼ਕਲ ਸਾਫ਼ ਦਿਖ ਰਹੀ ਹੈ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।